ਸਰਕਾਰ ਨੂੰ ਸਹਿਮਤ ਹਾਂ। ਆ ਸੋਚੇ ਰੂਪ ਵਿੱਚ ਅਸੀਂ ਪਾਰਟੀ ਨੂੰ اور ਸਖਤ ਯਾਦ ਕਰਦੇ ਹਾਂ ਉਹ ਦਿਨਾਂ ਤੋਂ ਸਮੇਂ ਕਰਦੇ ਹਾਂ। ਚੋਣਾਂ ਦੇ ਨਤੀਜਿਆਂ ਤੋਂ ਬਾਅਦ ਅਸੀਂ ਮਹਿਸੂਸ ਕਰਦੇ ਹਾਂ ਕਿ ਪਾਰਟੀ ਦੀ ਜੋ ਆਵਾਜ਼ ਹੈ ਸਰਬ ਵਿੱਚ ਕਿਸੇ ਦੇ ਸੁਣਿਆ ਨਹੀਂ ਗਈ। ਪਰ ਪਾਰਟੀ ਜਿਵੇਂ ਪਾਰਟੀ ਨੂੰ ਸਭ ਤੋਂ ਵੱਧ ਨੂੰ ਅਬ ਉਸ ਨੂੰ ਦਾਅਵਾ ਸਬੂਤ ਕਰਦੇ ਪਾਰਟੀ ਨਹੀਂ ਉਹਦੇ ਕਾਰਨਾਂ ਦੀ ਜਾਂਚ ਕਰਨੀ ਸਭ ਨੂੰ ਪਾਰਟੀ ਨੂੰ ਹਾਂਝਾ ਮਿਲੋ ਉਹ ਕਮੇਟੀਆਂ ਜਿਵੇਂ ਸਭ ਨੂੰ ਅਬ ਉਸ ਨੂੰ ਉਹਦੀ ਬਿਲੇ ਪਾਰਟੀ ਤੋਂ ਆਰਗਨਾਈਜ਼ਰਾਂ ਦੀ ਜਾਣਕਾਰੀ ਚਾਹੀਦੀ ਕੋ ਪਿੱਛੇ ਜਾਓ ਕਿ ਉਹ ਕੀ ਕੀ ਭਾਗ ਲੈ ਜਿਹੜੇ ਕਰਦੇ ਨੇ ਸ਼ਰਮੀ ਗਾਲਾਂ ਦੇ ਕੱਟੇ ਹੋਣ ਉਹਦੇ ਤੇ ਰੈਲੀਆਂ ਲੱਖ ਦੋਸ਼ੋ ਪਿੰਡਾਂ ਦੇ ਪ੍ਰੋਗਰਾਮਾਂ ਨੂੰ ਬਹੁਤ ਹੱਦੇ ਭਾਰੀ ਚੜ੍ਹਨ ਦੇ ਤਰ੍ਹਾਂ ਪ੍ਰੋਟੈਸਟ ਹੋ ਰਿਹਾ ਹੈ ਇਹ ਪਾਰਟੀ ਦੇ ਕੇਂਦਰ ਦਾ ਅਭਿਆਨ ਸੀ ਸੋਸ਼ਲ ਦੇ ਤੱਕ ਕੰਮ ਕੋਈ ਨਹੀਂ ਕਰਾਈਏ ਦੀ ਦੇ ਮਸਤਾਬ ਬੁਰੀ ਕਰ ਰਹੀ ਹੈ ਕਿ ਇਹ ਕੱਟਾ ਵੀ ਨਹੀਂ ਹੋਵੇ ਨਾ ਵੱਡੇ ਬੈਸਲੇ ਪਾਰਟੀ ਦੇ ਅੰਦਰੋਂ ਲੇਗਾਂ ਇਸ ਕਰਕੇ ਸਰਪੋਤ ਨਾ ਸੁਣੇ ਪਰ ਕਿਸੇ ਪੁਲਿਸ ਨਾ ਹੋਵੇ ਸਵਾਜ ਸਬੂਤ ਕਿਆ ਸੀ ਕਿ ਅੱਜ ਹੋਇਆ ਸੀ ਇਹ ਗੱਲ ਦਸਾਂ ਲਈ ਪਾਰਟੀ ਨੂੰ ਅਕਾਦੀ ਬਕਰਾਂ ਨੂੰ ਹੋਸਾਂ ਤੇ ਜਿਹੜੇ ਲੋਕ ਪਾਰਟੀ ਦੇ ਵਿਚਰੇ ਕਾਂਗਰਸ ਲੋਕ ਦੇ ਬਹੁਤ ਅਸਰ ਨਹੀਂ ਰੋਤੀ ਸੀ ਵੀ ਇਹ ਜੇ ਬਦਲ ਜਾਣੇ ਸੀ ਨਾ ਮੋਰਟ ਬਹੁਤ ਬਹੁਤ ਹੋ ਗਈ ਸੀ ਪਰ ਉਹ ਜਿਹੜੇ ਇਹਦੇ ਦੇ ਲੋਕਿਆਂ ਤੇ ਰਹੇ ਜਿਹਨਾਂ ਕੋਈ ਸਰਪ੍ਰਸਤ ਦੀ ਕੋਈ ਟ੍ਰੈਡੀ ਦੇ ਮੈਂਬਰ ਨੇ ਉਹਨਾਂ ਨੇ ਸ਼ਰੇਆਮ ਸ਼੍ਰੋਮਣੇ ਕਰਕੇ ਰੋਕ ਦਿੱਤਾ ਔਰ ਇਹ ਹੈ ਕਿ ਕਿਸੇ ਵੀ ਦਿਨ ਤੇ ਉਹਨੇ ਕਾਲੀਦਾ ਮੋਰੀ ਕੋਲੋਂ ਗੱਲ ਹੈ ਜਿਹੜੀ ਉਹ ਵੀ ਪੈਸਾ ਹੁੰਦਾ ਪ੍ਰੈਸ ਦਾ ਇਹ ਵੀ ਪਾਰਟੀ ਕੋਲ ਪਬਲੀਕ ਹੈ ਜੀ ਉਹ ਕੱਲ ਨੂੰ ਹੋਰ ਮੈਡੀ ਮੀਟਿੰਗ ਕੋਈ ਵੀ ਸੀ ਇਹ ਗੱਲ ਹੈ ਜਿਹੜੀ ਸਾਰੇ ਇੰਨਾ ਜਿਹੜਾ ਉਹਨਾਂ ਸੇਵਾਵਾਂ ਹੱਲਾ ਹੀ ਸੇਵਾਵਾਂ ਜਿਹੜਾ ਬੁਨਸਰ ਉਹ ਦੇਖੋ ਸੋ ਰਾਜਸੀਤ ਲੈਟਰ ਤੇ ਆ ਗਈ ਪ੍ਰਧਾਨ ਸਾਬ੍ਹ ਜਿਹਦੇ ਵਿੱਚ ਸਾਰੇ ਸਾਡੇ ਅੰਦਰ ਜਸ ਸਾਬ੍ਹ ਉਹ ਸੇਵਾਵਾਂ ਇਹਨਾਂ ਤੋਂ ਤਕਰੀਰੋਂ ਸਾਰੇ ਹਾਜ਼ਰ ਰਾਹੀ ਸਾਬ੍ਹ ਸਸਤੀ ਨੱਕ ਕੇ ਗਏ ਨੇਔਰ ਸਾਡਾ ਰਵੰਸਿਨਾ ਨਾ ਹੋਵੇ ਮੈਨੂੰ ਬੈਂਗਲੁਰ ਕੇ ਸੰਸਰ ਚ ਬਰਕਤ ਦਿੱਤੀ ਹੈ ਕਿ ਅਸੀਂ ਸਾਰੇ ਇਹਨਾਂ ਸੰਸਰਾਂ ਦਾ ਜੋ ਵੀ ਇਹ ਪਾਰਟੀ ਦਾ ਬ੍ਰੂਡ ਹੈ ਪਾਰਟੀ ਨੂੰ ਵੀ ਕਰ ਕੀਤਾ ਗਿਆ ਜੁਨਾਦਰਾ ਨੂੰ ਜਿਵੇਂ ਕੋਈ ਨਾ ਕੋਈ ਪਾਰਟੀ ਨੂੰ ਫੈਸਲੇ ਲਏ ਗਏ ਨੇ ਪਰ ਆਪਕੋ ਵੀ ਮਾਣ ਚੁਟਾਉਂਦੇ ਕਿਸੇ ਨੂੰ ਵੀ ਆਪਣੀ ਐਤਵਾਨੀ ਕਰਦੇ ਸੂਏ ਸੀ ਜਿਸ ਕੋ ਆਮ ਨਾ ਅਸੀਂ ਸਾਰਾ ਜਿਹੜਾ ਇਹ ਤੁਹਾਨੂੰ ਖਾਣ ਦਿੱਤੀ ਤਾਂ ਨੂੰ ਅਸੀਂ ਉਹ ਦਿੱਤੀ ਹੈ ਲਈ ਸਾਰੇ ਸਾਰੇ ਅਗਗਾਤ ਸਾਰੇ ਸਾਡੇ ਪ੍ਰਧਾਨ ਸਾਹਿਬਾਨ ਨੇ ਸਾਰੇ ਉਹ ਕਿਤੇ ਦਿੱਤੇ ਦੱਸਦੇ ਦੇਖੋ ਜੀ ਉਹ ਕਿਤੇ ਜੀ ਤਾਂ ਨੂੰ ਅਸਾਂ ਜਮਨ ਤੋਂ ਖਾਜ਼ਾ ਰਿਹਾ ਜੀ ਜਿਸ ਤਰ੍ਹਾਂ ਦੇ ਅਨੁਸਾਰ ਹੈ ਜੀ ਸਾਡੀ ਜੀ ਅਜਿਹਾ ਲੱਗੇ ਅਸੀਂ ਤੁਹਾਨੂੰ ਇਹ ਸਾਰੇ ਸੰਗ ਨੂੰ ਕਹਿੰਦੇ ਕਰਦੇ ਹਾਂ ਕਿ ਜਿਹੜੇ ਲੋਕ ਸਿਰ ਪਾਰਟੀ ਦੀ ਫਿੱਲ ਲੈਂਦੇ ਹੁੰਦੇ 15000 ਰੁਪਏ ਦਾ ਹਾਇ ਟੈਕਨੀਕ ਮਿਲਿਆ ਟੈਕ ਮਿਲਣ ਤੋਂ ਬਾਅਦ ਜਿਹੜੇ ਅਪੋਰਟ ਕਰਨਾ ਸੀ ਜੋ ਟੈਕ ਮਿਲਿਆ ਦਾ ਫਿਰ ਬਾੜੀ ਵੀ ਠੀਕ ਸੀ ਮਾਰਦੇ ਪ੍ਰਧਾਨ ਵੀ ਠੀਕ ਸੀ ਤੇ ਜੇ ਟੈਕਨੀਕ ਮਿਲਿਆ ਤਾਂ ਸਾਰਾ ਕੁਝ ਨਾ ਹੋਵੇ ਸੋ ਇਹ ਇਸ ਤਰ੍ਹਾਂ ਦਾ ਬੰਦਾ ਹੈ ਜਿਹੜਾ ਪਰਟੀ ਮਿਲਣ ਨਾਲ ਕਿਤੇ ਵੀ ਐਕਸੈਪਟੇਬਲ ਨਹੀਂ ਹੋ ਸਕਦਾ ਭਾਵੇਂ ਹਾਲਤ ਦੇ ਕਾਰਨ ਹੋਰ ਨੇ ਹੋਰ ਬਹੁਤ ਗੱਲਾਂ ਨੇ ਤੇ ਬਾੜੀ ਜਿਹੜੀ ਇਸ ਘਟ ਦੀ ਉਹ ਏਜੰਡੇ ਦੇ ਘਟਦੀ ਆ ਉਹ ਵੀ ਜੂਰੀ ਹੈ ਤੇ ਇਹ ਵੀ ਇੱਕ ਸੀਨ ਹੈ ਪੰਜਾਬ ਦੇ ਲੋਕ ਜੋ ਇਸ ਜਨ ਮੰਡੇ ਕੇ ਇੱਕ ਨਿਸਾਉ ਸੀ ਜਿਹੜਾ ਇੰਡੀਆ ਰੰਧਨਾ ਸੀ ਇੱਕ ਸੌ ਸੀ ਜਿਹੜਾ ਮੋਦੀ ਸਾਹਿਬ ਨੂੰ ਕਿਸੇ ਵੀ ਤਰ੍ਹਾਂ ਦੇ ਦੇਸ਼ ਦਾ ਬਦਲਣ ਦੇ ਰਵਾਇਤੀ ਸੋਧਾ ਬਣਾ ਉਹਨਾਂ ਬਦਲਾਂ ਨੂੰ ਕਲਾਕ ਦੇ ਦੋ ਪੱਖ ਬਣ ਗਏ ਉਹਨਾਂ ਬਣਾ ਪੱਖਾ ਜੇ ਆਉਂਦਾ ਨਾ ਸਕਦਾ ਇਹ ਰਾਵਣ ਨੇ ਬਹੁਤ ਨੂੰ ਸਮਾਂ ਲਾਉਣਾ ਪਿਆ ਉਹਨਾਂ ਤੋਂ ਸ਼੍ਰੋਮਣੀ ਕਾਰਜ ਚਾਹਲ ਰਾਮੇਸ਼ ਜੀ ਦੇ ਵੀ ਨਾ ਨੇ ਜਿਹੜਾ ਕਰਕੇ ਨਿਰੋਲ ਲੋਕਾਂ ਦੇ ਚੜ੍ਹਦੇ ਨੂੰ ਸ਼ਕਤਾਂ ਦੇ ਆਪੇ ਸ਼ਕਤੀ ਹੈ اور لوگوں کی کتنا کتنے بھاؤنا سے کومنٹ کامیاب نہیں ہو سکے کہ اگر این ڈی ایپ نہیں آواں گے یا کدھر جاؤں گے کھاونا ہے یہی ہے کہ ایک کارن بنیادی آپ کا اور آگواں کا ووت آ ساری ٹیم بیٹھے یہاں نے تندیے پوری گرمی کے موسم میں دوپہرہ نے دیکھا گنجاب نے دیکھیے دیکھے سو یہاں کا بھی سارا دوپہر کا دن بات کرتے ہیں

35 ਸੋਨਾ ਹੈ ਤੁਹਾਡਾ ਸਾਰਾ ਫਟਾ ਲਾ ਬੋਲ ਚੁੰਦਾ ਸਾਹਿਬ ਚੁੰਦਾ ਸਾਹਿਬ ਪਾਰਟੀ ਦੀ ਬਿਰੋ ਬਿਰੋਧਤਾ ਦੀ ਗੱਲ ਕੀਤੀ ਗਈ ਆ ਤੇ ਕੀ ਉਹ ਚਿਹਰੇ ਉਜਾਗਰ ਵੀ ਕਰੋਗੇ ਜਿਹੜੇ ਚਿਹਰੇ ਤੇ ਅਸੀਂ ਗੱਲ ਕਰਦੇ ਹਾਂ ਪਾਰਟੀ ਦਾ ਸਰਪੰਚ ਕੌਣ ਹੈ ਸਕੂਲ ਦਾ ਕੌਣ ਕੌਣ ਕੰਟਰੀ ਦਾ ਮੈਨੂੰ ਤਾਂ ਕੋਈ ਪਤਾ ਨਹੀਂ ਦੱਸ ਰੋ ਨਾ ਕਸਮ ਖਾਣਾ ਕਿ ਬਿਲਕੁਲ ਕਰੂੰਗਾ ਸਹੀ ਸੱਚੀ ਹਿਸਾਬ ਰੋਣੇ ਸਿੱਟੇ ਹਿਸਾਬ ਪੇਸ਼ ਕਰਾਂਗੇ ਇਹਨਾਂ ਸਾਰੇ ਪਾਰਟੀ ਦੇ ਲੋਕ ਇੱਥੇ ਕਾਜੀ ਸਮਝ ਰਹੇ ਕਿ ਜਿੱਦਾਂ ਵੱਡੇ ਰੁਪਏ ਵੀ ਲੈਣੇ ਕਿ ਜਿੱਦਾਂ ਫਾਰਮੈਡੀਕਲ ਮੈਂਬਰ ਹੋਣ ਪਾਰਟੀ ਦੇ ਸਰਪੰਚ ਨੂੰ ਉਹ ਵਿਰੋਧ ਕਰਦਾ ਤੂੰ ਦੱਸੋ ਮੈਨੂੰ ਲੱਗਦਾ ਉਹਨਾਂ ਨੂੰ ਬਹੁਤ ਵੱਡਾ ਮਤਭੇਦ ਰਹੇਗਾ ਅਰੇ ਇਹ ਕਿੰਨੇ ਵੱਡੇ ਰੁਪਏ ਲੈ ਕੇ ਸਾਡੇ ਵਿੱਚ ਨਿਵੇਸ਼ ਕਰਾਣਾ ਹੋਊਗਾ ਉਹ ਉਹ ਨਿਕਲ ਜਾਊਗਾ ਪਾਰਟੀ ਨੂੰ ਇਹੋ ਜਿਹੇ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਾਂਗਾ ਜੋ ਪਾਰਟੀ ਕਹਿੰਦਾ ਕਿ ਬਾਹਰ ਚੱਕਣਾ ਸਪਾਰਟੀ ਕੋਲ ਦਾ ਮਤਲਬ ਕਰ ਕਿ ਤੂੰ ਦੱਸੋ ਤੂੰ ਨਿੱਕੀ ਕਿੰਨਾਂ ਸਰਕਲ ਕਮੇਟੀ ਦੇ ਮੈਂਬਰ ਨੇ ਉਹਨਾਂ ਨੂੰ ਸਪਟਾ ਵਿਧਾਇਕ ਨੂੰ ਮੀਟਿੰਗ ਕਰੂ ਮੈਨੂੰ ਨਹੀਂ ਲੱਗਦਾ ਕਿ ਮੈਂ ਤੁਹਾਨੂੰ ਮੈਨੂੰ ਇਹ ਪਾਰਟੀ ਅਫਸਰ ਨੇ ਕਿ ਇਹਨਾਂ ਨੂੰ ਜਗਾ ਨੋਟ ਸਪਾਰਟ ਦੇ ਦਿੱਤਾ ਬਈ ਤੁਸੀਂ ਕਿਹੋ ਜਿਹੀ ਡਿਮਾਂਡ ਰੱਖਦੇ ਹੋ ਤੁਸੀਂ ਤੁਹਾਡੀ ਮੀਟਿੰਗ ਨੂੰ ਚਿੱਠੀ 'ਚ ਤੁਸੀਂ ਕੀ ਡਿਮਾਂਡ ਰੱਖਦੇ ਅਸੀਂ ਚਿੱਠੀ ਦੇਿਆ ਇਹਨਾਂ ਨੇ ਪਾਰਟੀ ਨੂੰ ਵੀ ਕਾਰਵਾਈਆਂ ਕੀਤੀ ਜੋ ਪਾਰਟੀ ਨਾਲ ਸੰਬੰਧਿਤ ਹੈ ਅੱਛਾ ਸ਼ੁਕਰੀਆ ਤੁਦਸਾ ਜਿਵੇਂ ਇਸ ਵਾਰੀ ਚੋਣਾਂ ਦੇ ਵਿੱਚ 15 ਦਿਨ ਪਹਿਲਾਂ ਢੀਂਸਾ ਸਾਹਿਬ ਨੂੰ ਇੱਤਰ ਦਿਹਾਂਦਾ ਜਾਂਦਾ ਤੇ ਉਸ ਤੋਂ ਬਾਅਦ ਥੋੜੇ ਦਿਨਾਂ ਬਾਅਦ ਵਿਰੋਧ ਹੋ ਜਾਂਦਾ ਪਰ ਹੁਣ ਅੱਗੇ ਅਗਲੇ ਉਹਦੇ ਬਾਅਦ ਦੇ 2027 ਦੀ ਤਿਆਰੀ ਵਾਸਤੇ ਕਿਦਾਂ ਦਾ ਜਿਹੜੀ ਰਣਨੀਤੀ ਰੱਖੀ ਹੈ ਕਿਉਂਕਿ ਜਿਹੜੇ ਹਾਲਾਤ ਨੇ ਬੜੇ ਇਹ ਕਹਿ ਸਕਦਾ ਹਾਂ ਬੜੇ ਨਾਜ਼ੁਕ ਬਣੇ ਹੋਏ ਆ ਇਸ ਟਾਈਮ ਉਹਦੇ ਦੇ ਮੰਤਾਂ ਹੋ ਗਏ ਪੰਜਾਬ ਨੂੰ ਹੋਣ ਨੂੰ ਤਾਂ ਮੈਂ ਇਸ ਕੰਦੇ ਅਸੀਂ ਪੂਰੇ ਕਾਰਨ ਕੋਈ ਵੀ ਹੋਣ ਲਗਾ ਮੈਂ ਇਹਨਾਂ ਦਾ ਹਲੂ ਕਰਨੇ ਤਕਰੀਆਂ ਲੋਏ ਜਾਂ ਉਸਤਾਂ ਨਾ ਪਰਟ ਨੇ ਜਿਹੜੇ ਵੱਡੇ ਰੁਭੀਆਂ ਦੇ ਆਪ ਨੂੰ ਪਾਰਟੀ ਦਾ ਵਿਰੋਧ ਕਰਦੇ ਸੀ ਵੀ ਚਿੰਤਾ ਦਾ ਅਸੀਂ ਸੋਏ ਇਸ ਦਾ ਰੋਗਾਰਗੇਸ਼ਨ ਉਹਨੇ ਕਿ ਜਿੱਦਾਂ ਸਾਡੇ ਨੂੰ ਕੋਈ ਗੱਲ ਹੋ ਗਈ ਕਿ ਜਿੱਦਾਂ ਅਸੀਂ ਪਾਰਟੀ ਦੇ ਸਾਰੇ ਪੂਰੇ ਵਾਲਾ ਚੋਣਾਂ ਤੇ ਜਿੱਤੇ ਸਾਡੇ ਨੂੰ ਲਾਭ ਕਰੋਗੇ ਜਾਂ ਕਿਤਨੀ ਮਿਹਲੇ ਦਾ ਸਰਪੰਚ ਸਰਦਾਰ ਜੀ ਚਿੰਤਾ ਸਟਾਪ ਹੋਣੀ ਨਹੀਂ ਜੈ ਦੀ ਪਰ ਤੁਸੀਂ ਦੱਸੋ ਕਿ ਇਹ 70 ਤੋਂ ਬਧੀਆਂ ਹੋਈ ਇਫੈਕਸ਼ਨ ਦੇ ਵਿੱਚ ਤੁਹਾਡੀ ਮੀਡੀਕਲ ਧਰਤੀਆਂ ਹੋਈਆਂ ਉਹ ਛੋਟੀ ਤਾਂ ਨਹੀਂ ਕਾਰਨ ਕੀ ਰਹੀ ਵੀ ਤੁਸੀਂ ਕੀ ਸਾਡੇ ਬੋਲ ਚ ਕਿਉਂ ਚਰਚਾ ਨਹੀਂ ਕਰ ਸਕਦਾ ਤੇ ਸਾਡੇ ਲਈ ਜਿੰਦਾ ਦਮਚ ਅਸੀਂ ਲੈ ਲਈਆਂ ਬਿੱਦੀਆਂ ਰੋਸ਼ੋ ਵਿੱਚ ਵੱਡੇ ਵੱਡੇ ਕਾਥ ਹੋ ਜਾਂਦੇ ਅਸੀਂ ਪਿੱਛੇ ਦੋ ਰਹੇ ਨੀ ਤਾਂ तकरीबन ਦੀ ਆਪਾਂ ਬਿਲਕੁਲ ਦਰਪਾ ਕਰਦੇ ਹਾਂ 10 ਤੋਂ ਪਾਰ ਮਾਰੇ ਜਾਂਦੇ ਸੜੇ ਨਾਲ ਰੇਡੀਅੰਸ ਘਟੋ ਪਰ ਵੋਟਾਂ ਚਰਵਾੜ ਨਹੀਂ ਹੋਈ ਜਿੰਦਾ ਦਮਚ ਯੋਨੀ ਹੋਵੇ ਸੋ ਇਹ ਚੀਜ਼ ਨੇ ਜ਼ਰੂਰ ਅਸੀਂ ਪਾਰਟੀ ਵਿਚਾਰ ਕਰ ਰਹੇ ਹਾਂ ਤੁਹਾਨੂੰ ਵੀ ਕੰਪੋਨ ਨਹੀਂ ਜ਼ਰੂਰ ਉਹ ਵੀ ਇਦਾਂ ਦੇ ਮੰਤਨ ਹੁੰਦੇ ਵੱਡੀਆਂ ਵੱਡੇ ਫੈਸਲੇ ਕਰਨੇ ਲੈਣੇ ਪੈਣ ਤੇ ਲੈਣਾ ਚਾਹੀਦੇ ਕੀ ਸਭ ਤੋਂ ਤੁਹਾਡੀ ਗੋਲ ਦੇ ਵਿੱਚ ਸੰਗਠਨ ਦੇ ਵਿੱਚ ਆਪ ਨੂੰ ਕਨਵਰਟ ਹੋਈ ਜਾ ਜਾਂ ਕਿਸੇ ਹੋਰ ਪਾਰਟੀ ਦੀ ਗਿਜੇਤ ਅੰਦਰ ਜੇ ਸਾਨੂੰ ਨਹੀਂ ਕਹੀ ਜੀ ਕਿਸੇ ਨੂੰ ਕਨਵਰਟ ਹੋ ਰਿਹਾ ਸਾਡੇ ਦਾ ਸਾਡੇ ਦਾ ਸਾਰੇ ਇੱਕ ਵਜੇ ਦੇ ਨਾਲ ਸਾਡਾ ਮਤਲਬ ਹੈ ਸਾਨੂੰ ਕਿਉਂ ਨਹੀਂ ਕਰੀ ਅਸੀਂ ਉਹਦੇ ਤੇ ਮੰਤਨ ਕਰਦੇ ਜਿਹੜੀ ਇਹ ਚਿੱਠੀ ਹੈ ਕੱਲ ਨੂੰ ਖੋਣ ਲੈ ਕੇ ਜਾ ਰਹੇ ਆ ਜੀ ਮੈਨੂੰ ਕੋਈ ਨਾ ਨਾ ਮੈਨੂੰ ਕੋਈ ਤੁਸੀਂ ਜੋਬ ਮਿਲਦੀ ਸਾਰਿਆਂ ਨੂੰ ਵਿਆਹ ਤੇ ਹਾਂਜੀ ਇੱਕ ਚੁਟਕੀ ਦਾ ਫਾਇਦਾ ਨੂੰ ਕਹਿੰਦਾ ਹੋਰ ਰਾਜਸੀ ਸੂਚੇ ਸਮੇਂ ਲੋਕ ਬਨਾਲਾ ਦੇ ਹੋਂਦ ਸਾਰੇ